ਹਾਂਜੀ, ਰਿੰਗ ਨੰਬਰ ਇੱਕ ਦੇ ਵਿੱਚ ਮੁਰ੍ਹਾ ਕੱਟੀਆਂ ਦੇਖ ਸਕਦੇ ਹੋ, ਕਿੰਨੇ ਸੋਹਣੇ ਮੁਰ੍ਹਾ ਦੇ ਨਗੀਨੇ ਪਹੁੰਚੇ ਆ ਜੀ। ਇਹ ਜ਼ੀਰੋ ਦਿਨ ਤੋਂ ਲੈ ਕੇ ਤਿੰਨ ਮਹੀਨੇ ਤੱਕ ਦੇ ਕਾਫ ਆ ਜੀ, ਛੋਟੇ ਬੱਚੇ ਮੁਰ੍ਹਾ ਨਸਲ ਦੇ। ਬੜੀ ਸਾਂਭ ਸੰਭਾਲ ਕੀਤੀ ਆ, ਖੁੱਲ੍ਹਾ ਦੁੱਧ ਛੱਡ ਕੇ ਪਾਲੇ ਹੋਏ ਆ ਕੱਟੇ ਅਤੇ ਕੱਟੀਆਂ। ਕਰਦੇ ਆ ਲਾਈਨ ਅਪ ਇਹਨਾਂ ਨੂੰ ਥੋੜ੍ਹੇ ਸਮੇਂ ਲਈ। ਮੁਰ੍ਹਾ ਨਸਲ ਦਾ ਕੰਪੀਟੀਸ਼ਨ ਕੱਟੀਆਂ ਅਤੇ ਕੱਟੇ, ਰਿੰਗ ਨੰਬਰ ਇੱਕ। ਰਿੰਗ ਨੰਬਰ ਦੋ ਦੇ ਵਿੱਚ ਨੀਲੀ ਰਾਵੀ ਨਸਲ ਆ। ਜਿੰਨੇ ਬੱਚੇ ਇੱਥੇ ਪਹੁੰਚੇ ਆ, ਇਸ ਤੋਂ ਬਾਹਰ ਜ਼ਿਆਦੇ, ਦੋ ਹਿੱਸੇ ਜ਼ਿਆਦੇ ਹਜੇ ਬਾਹਰ, ਅਜੇ ਐਂਟਰੀ ਗੇਟ ਤੇ ਕੁਝ ਆ ਰਹੇ ਆ।
ਸਾਊਂਡ ਵਾਲੇ ਭਰਾ ਨੂੰ ਬੇਨਤੀ ਆ, ਵੀਰਾ ਬਣ ਕੇ ਨਾ ਮੈਕ ਦੀ ਬੈਟਰੀ
ਰੂਹ ਖੁਸ਼ ਹੁੰਦੀ ਹੈ, ਚੰਗੇ ਤੋਂ ਚੰਗੇ ਰਿਕਾਰਡ ਵਾਲੇ
ਕਰਕੇ ਦੇ ਦਾ ਇਹਦਾ ਕੰਮ ਇਹ ਆਵਾਜ਼ ਛੱਡਦਾ ਵਾ।
ਮੁਰ੍ਹਾ ਨਸਲ ਦੇ ਨਗੀਨੇ ਆ ਜੀ।
ਹਾਂ, ਦੇ ਦੇ।
ਆ ਤੁਸੀਂ ਦੇਖ ਲਓ ਕੱਟੀ। ਬਾਈ ਜੀ, ਕਿੰਨੀ ਉਮਰ ਹੈ ਇਹਦੀ?
ਦੋ ਮਹੀਨੇ ਪੱਚੀ ਦਿਨ ਜੀ।
ਦੋ ਮਹੀਨੇ ਪੱਚੀ ਦਿਨ, ਪੰਜ ਦਿਨ ਘੱਟ ਆ। ਤਿੰਨ ਮਹੀਨੇ ਤੋਂ ਤਿੰਨ ਜ਼ੀਰੋ ਦਿਨ ਤੋਂ ਲੈ ਕੇ ਤਿੰਨ ਮਹੀਨੇ ਦੇ ਜੋ ਕਾਫ ਆ, ਉਹਨਾਂ ਦਾ ਕੰਪੀਟੀਸ਼ਨ ਆ।
ਹਾਂਜੀ। ਗੱਗਾ ਡਾਕਟਰ ਸਟੇਜ ਤੇ ਆਵੇ ਬਾਈ, ਪਿੱਕੀ ਸਿੱਧੂ ਨੇ ਮਿਲਣਾ। ਗੱਗਾ ਡਾਕਟਰ ਸਟੇਜ ਤੇ ਆਵੇ।
ਅੱਜ ਅਖੀਰਲਾ ਦਿਨ ਆ ਜੀ ਬੀਐਫਏ ਦੇ ਮੇਲੇ ਦਾ। ਕਰੋ ਦਰਸ਼ਨ। ਜ਼ਿਆਦਾਤਰ ਬੱਚੇ ਜੈਡ ਬਲੈਕ ਆ ਮੁਰ੍ਹਾ ਦੇ। ਹੁਣ ਥੋੜ੍ਹੇ ਸਾਲਾਂ ਤੋਂ ਲੋਕ ਬਰੀਡ ਵੱਲ ਧਿਆਨ ਦੇ ਰਹੇ ਆ। ਤਾਂ ਪਹਿਲਾਂ ਆਮ ਗੱਲ ਚੱਲਦੀ ਹੁੰਦੀ ਜੇ ਕੋਈ ਮੁਰ੍ਹਾ ਦੀ ਮੱਝ ਲੈਣੀ, ਚਲੋ ਹਰਿਆਣੇ 'ਚ, ਪਰ ਨਹੀਂ, ਹੁਣ ਪੰਜਾਬ ਵੀ ਘੱਟ ਨਹੀਂ। ਪੰਜਾਬ ਦੇ ਵਿੱਚ ਵੀ ਬਹੁਤ ਚੰਗੇ ਬਰੀਡਰ ਆ, ਜਿਨ੍ਹਾਂ ਦੇ ਬਰੀਡ ਤੇ ਨਸਲ ਸੁਧਾਰ ਤੇ ਕੰਮ ਕਰਿਆ। ਕੁਝ ਸੋਸ਼ਲ ਮੀਡੀਆ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਜਿਹੜੇ ਸੋਸ਼ਲ ਮੀਡੀਆ 'ਤੇ ਐਕਟਿਵ ਰਹਿੰਦੇ ਆ, YouTube, Facebook ਵੇਖਦੇ ਰਹਿੰਦੇ ਆ, ਉਹਨਾਂ ਨੂੰ ਪਤਾ ਇਸ ਬਾਰੇ। ਆਹ ਦੇਖੋ ਬੱਚੇ, ਜੈਡ ਬਲੈਕ ਕੱਟੀ ਹੈ ਜੀ। ਬੜੇ ਲੋਕਾਂ ਦੇ ਗਿਝਾਏ ਵੀ ਆ, ਖੜ੍ਹ ਜਾ, ਬਹਿ ਜਾ, ਉੱਠ ਖੜਾ। ਜਿਸ ਤਰ੍ਹਾਂ ਉਹਨਾਂ ਦੇ ਮਾਲਕ ਕਹਿੰਦੇ ਆ, ਇਹ ਜਾਨਵਰ ਆ, ਭਾਵੇਂ ਮੂੰਹੋਂ ਬੋਲ ਨਹੀਂ ਸਕਦੇ ਪਰ ਕਹਿਣਾ ਮੰਨਦੇ ਆ ਜੀ। ਡਾਕਟਰ ਜਸਵੀਰ ਪਹੁੰਚ ਗਏ।
ਇੱਕ ਕੰਮ ਹੋਰ ਕਰਿਓ।
ਹਾਂਜੀ, ਲਾਈਨ ਅਪ ਕਰ ਲਓ ਜੀ ਬੱਚਿਆਂ ਨੂੰ।